ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Star AG News channel, Amarjit Singh ਦੇ ਨਾਲ। ਗੱਲ ਕਰਾਂਗੇ ਅੰਮ੍ਰਿਤਸਰ ਦੀ। ਇੱਕ ਮਹੀਨੇ ਵਿੱਚ ਚੌਥਾ ਬਲਾਸਟ, ਪੁਤਲੀਘਰ ਇਸਲਾਮਾਬਾਦ ਦੇ ਥਾਣੇ ਹੋਇਆ ਧਮਾਕਾ। ਧਮਾਕੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ। ਪੱਤਰਕਾਰਾਂ ਵੱਲੋਂ ਗੱਲਬਾਤ ਕਰਨ ਤੇ ਇਲਾਕੇ ਵਾਸੀਆਂ ਨੇ ਦੱਸਿਆ, 3:15 ਮਿੰਟ ਤੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕੇ ਤੋਂ ਬਾਅਦ ਇਲਾਕਾ ਨਿਵਾਸੀਆਂ ਵਿੱਚ ਦਹਿਸ਼ਤ ਫੈਲੀ ਅਤੇ ਨਜ਼ਦੀਕੀ ਘਰ ਦੀਆਂ ਇਮਾਰਤਾਂ ਅਤੇ ਖਿੜਕੀਆਂ ਦੇ ਸ਼ੀਸ਼ੇ ਟੁੱਟੇ, ਕੰਧਾਂ ਦੇ ਵਿੱਚ ਤਰੇਲਾਂ ਆਈਆਂ। ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ।
ਆਵਾਜ਼ ਤੇ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ। ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ ਅੰਦਰ, ਫੋਟੋਆਂ ਉਹ ਡਿੱਗ ਪਈਆਂ। ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ 3 ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼?
ਬਹੁਤ ਜ਼ਿਆਦਾ।
ਅੱਛਾ।
ਹੂੰ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਸੁਣੀ ਆਵਾਜ਼? ਕਿੰਨੇ ਕੁ ਵਜੇ ਦਾ ਟਾਈਮ ਸੀ?
3 ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਦੇਖ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼।
ਕਾਫੀ ਤੇਜ਼ ਸੀ।
ਪਤਾ ਲੱਗਾ ਕਿੱਥੇ ਹੋਇਆ ਧਮਾਕਾ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ
ਇਹੀ ਹੋਇਆ ਵਾ, ਇੱਥੇ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿਸੇ ਨੇ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
3 ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਝ
ਹਾਂ।
ਪੁਲਿਸ ਵਾਲਾ ਕਹਿਣਾ ਕੁਝ ਹੋਇਆ ਹੀ ਨਹੀਂ।
ਹੋਇਆ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ 3:05 ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ। ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਬ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫੇਰ ਕਿਸ ਰਸਤੇ ਵੱਲ ਜਾ ਰਿਹਾ ਹੈ। ਇਸ
ਪਵਨ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਇਹਨਾਂ ਦੀਆਂ।
ਹਾਂਜੀ, ਨਹੀਂ ਲੱਗਦਾ ਕਿ ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਹੈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ।
ਸਤਿੰਦਰਪਾਲ ਕੌਰ।
ਤੇ ਕਿੱਥੇ ਰਹਿੰਦੇ ਹੋ?
ਆਹ ਚੌਂਕੀ ਵਾਲੀ ਗਲੀ 'ਚ।
ਠੀਕ ਹੈ ਜੀ। ਤੇ ਕਿੰਨੇ ਕੋਈ ਬਲਾਸਟ ਦੀ ਆਵਾਜ਼ ਆਈ ਸਵੇਰੇ?
ਸਾਨੂੰ ਨਹੀਂ ਆਈ, ਅਸੀਂ ਸੁਣਿਆ ਸਵੇਰੇ ਗੁਰਦੁਆਰੇ ਆਏ ਆ, ਸੰਗਤ ਨੇ ਦੱਸਿਆ ਵੀ ਸਾਨੂੰ ਆਵਾਜ਼ ਆਈ ਹੈ।
ਕਿੰਨੇ ਕੁ ਵਜੇ ਸਵੇਰੇ ਤਕਰੀਬਨ ਆਈ ਆਵਾਜ਼?
3 ਵਜੇ।
3 ਵਜੇ।
ਹਾਂਜੀ।
ਤੇ ਕਿੰਨੀ ਕੁ ਤੇਜ਼ ਸੀਗੀ ਆਵਾਜ਼?
ਕਹਿੰਦੇ ਕਾਫੀ ਤੇਜ਼ ਸੀ।
ਅੱਛਾ।
ਹਾਂਜੀ।
ਜਿਹੜਾ ਬਲਾਸਟ ਹੋਇਆ?
ਹੋਇਆ? ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ।
ਸਰ, ਸਵੇਰੇ 4 ਵਜੇ, ਸਵੇਰੇ 4 ਵਜੇ ਤੇ ਇੱਥੇ ਆ, ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲਦੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲੀ ਹੈ।
ਨਹੀਂ ਨਹੀਂ ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ।
ਆਂਢ ਗੁਆਂਢ ਕਹਿ ਰਹੇ
ਆਂਢ ਗੁਆਂਢ ਕਹਿੰਦੇ ਬਲਾਸਟ ਦੀ ਆਵਾਜ਼ ਆਈ।
ਕੋਈ ਨਹੀਂ ਆਈ। ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਪਰ ਸਾਨੂੰ
ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ, ਉਹ ਮੈਂ ਵੀ ਦੇਖ ਰਿਹਾ, ਸਾਡੇ ਥਾਣੇ ਨਹੀਂ ਹੋਈ।
ਸਰ,
ਮਤਲਬ ਸਾਡੇ ਥਾਣੇ ਨਹੀਂ ਹੋਈ, ਕਿਤੇ ਹੋਰ ਹੋਈ ਗਈ ਗੱਲ ਵੱਖਰੀ ਹੈ।
ਆਂਢ ਗੁਆਂਢ ਵਾਲੇ ਕਹਿੰਦੇ
ਆਂਢ ਗੁਆਂਢ ਨੇ ਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਧਮਾਕੇ ਦੀ ਗੱਲ ਨਹੀਂ ਹੋਈ।
ਜੀਵਨ ਫੌਜੀ ਨੇ, ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਹੈ ਭਾਜੀ।
ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ, ਨਾ ਮੈਂ ਅੱਜ ਤੱਕ ਸੁਣੀ ਆ ਕਿਹੜੀ ਕੋਈ ਗੱਲਬਾਤ ਹੈਗੀ ਆ, ਲੇਕਿਨ ਕਿਤੇ ਦੂਰ ਦੂਰ ਮੈਂ ਵੀ ਕਰਦਾ, ਇਸੇ ਕਰਕੇ ਕਰ ਰਿਹਾ, ਕਿਤੇ ਦੂਰ ਧਮਾਕੇ ਦੀ ਕੋਈ ਆਵਾਜ਼ ਆਈ, ਸਾਡੇ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ, ਨਾ ਕੋਈ ਇਹੋ ਜਿਹੀ ਗੱਲ ਆ।
ਅੱਜ ਸਵੇਰੇ 3:15 ਦੇ ਵਿੱਚ ਸਾਡੇ ਜਿਹੜਾ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀਗੀ, ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਡ ਹੈ ਥਾਣਾ। ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ, ਉਹਨੂੰ ਕੋਈ ਚੀਜ਼ ਦੀ ਨਜ਼ਰ ਨਹੀਂ ਆਈ ਇੰਨੀ। ਇੱਕ ਆਵਾਜ਼ ਜ਼ਰੂਰ ਉਹਨੂੰ ਸੁਣੀ। ਇਮੀਡੀਏਟਲੀ ਸਾਰੇ ਪੁਲਿਸ ਅਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਜਿਸ ਤਰ੍ਹਾਂ ਕਿ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ, ਪਰ ਮੈਂ ਤੇ ਆ ਕੇ ਦੇਖਿਆ, ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕਿ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਪਿੱਛੇ ਜੇ ਕਮਿਸ਼ਨਰੇਟ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ, ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ। ਉਸ ਤੋਂ ਬਾਅਦ ਉਹ 10 ਤੋਂ ਬਾਅਦ ਦੋ ਸਕੇ ਭਰਾ ਜੰਡਿਆਲਾ ਗੁਰੂ ਦੇ ਫੜੇ ਗਏ ਆ, ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵੀਨਾਈਲ ਹੈ। ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ ਤਕਰੀਬਨ ਸਾਰੇ ਕਲੀਅਰ ਹੋ ਗਏ ਹੈ। ਇਸ ਤੋਂ ਇਲਾਵਾ ਤਿੰਨ ਕੁ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ, ਜਿਵੇਂ ਅਸੀਂ 10 ਵਾਲਾ ਜਿਹੜਾ ਮੋਡਿਊਲ ਫੜਿਆ ਸੀ, ਉਹ ਚ ਅਮਨ ਖੋਖਰ ਸੀ ਅਵਾਨ ਪਿੰਡ ਦਾ, ਉਹ ਭੱਜਿਆ ਹੋਇਆ ਹੈ, ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ, ਔਰ ਦੋ ਤਿੰਨ ਲੜਕੇ ਸਾਡੇ ਹੋਰ ਡਿਸਟ੍ਰਿਕਟਸ ਦੇ ਐਡਜੋਇਨਿੰਗ ਦੇ ਨੇ, ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ, ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਜਿਹੜਾ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ ਮੀਡੀਆ ਨਾਲ ਇਹਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ।